ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਪਿਆਰੇ ਪਿਆਰੇ YouTube family ਦਾ ਬਹੁਤ ਬਹੁਤ thank you ਜੋ ਆਪਣੀ ਤੁਸੀਂ ਵੀਡੀਓਜ਼ ਨੂੰ ਇੰਨਾ ਪਿਆਰ ਦੇ ਰਹੇ ਹੋ। ਬਹੁਤ ਬਹੁਤ thank you like ਕਰਨ ਵਾਸਤੇ, ਚੈਨਲ ਨੂੰ ਸਬਸਕ੍ਰਾਈਬ ਕਰਨ ਵਾਸਤੇ ਜੀ। ਤੇ ਅੱਜ ਵੀ ਜੋ ਆਪਣੀ ਵੀਡੀਓ ਦੇਖ ਰਿਹਾ, ਅਗਰ ਚੈਨਲ ਤੇ ਪਹਿਲੀ ਵਾਰੀ ਆਏ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਬੈਲ ਆਈਕਨ ਪ੍ਰੈਸ ਕਰ ਲੈਣਾ ਤਾਂ ਕਿ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਜੀ। ਤੇ ਲੋ ਜੀ, ਅੱਜ ਆਪਾਂ ਵੀਡੀਓ ਲੈ ਕੇ ਆਏ ਆ ਚੁੰਨੀ ਰੰਗਣ ਦੀ। ਤੇ ਮੇਰੇ ਕੋਲੇ ਇੱਕ ਕੋਟਨ ਦਾ ਦੁਪੱਟਾ ਸੀਗਾ ਪਿਆ ਸੀ ਬਹੁਤ ਟਾਈਮ ਦਾ, ਤੇ ਉਹ ਅੱਜ ਮੈਂ ਰੰਗ ਕਰ ਰਹੀ ਸੀ। ਮੈਂ ਕਿਹਾ ਸੋਚਿਆ ਤੁਹਾਡੇ ਨਾਲ ਵੀ ਸ਼ੇਅਰ ਕਰਦਾ ਵੀ ਬਹੁਤ ਸੋਹਣਾ ਡਿਜ਼ਾਈਨ ਹੋ ਜਾਊਗਾ ਤਿਆਰ, ਤੇ ਬਹੁਤ ਸੌਖੇ ਤਰੀਕੇ ਨਾਲ ਇਸ ਤਰ੍ਹਾਂ ਆਪਾਂ ਘਰੇ ਵੀ ਚੁੰਨੀਆਂ ਰੰਗ ਸਕਦੇ ਹਾਂ। ਚਲੋ ਜੀ, ਆਪਾਂ ਸਭ ਤੋਂ ਪਹਿਲਾਂ ਰੰਗ ਤਿਆਰ ਕਰਦੇ ਹਾਂ, ਉਸ ਤੋਂ ਬਾਅਦ ਆਪਾਂ ਚੁੰਨੀ ਦਾ ਡਿਜ਼ਾਈਨ ਤਿਆਰ ਕਰਾਂਗੇ। ਲਓ ਜੀ, ਇਸ ਵਾਸਤੇ ਆਪਾਂ ਪਤੀਲਾ ਰੱਖ ਲਿਆ ਤੇ ਇਸ ਵਿੱਚ ਆਪਾਂ ਪਾ ਲੈਂਦੇ ਹਾਂ ਪਾਣੀ। ਪਾਣੀ ਥੋੜਾ ਜਿਹਾ ਮੈਂ ਜ਼ਿਆਦਾ ਹੀ ਲੈ ਰਹੀ ਹਾਂ ਕਿਉਂਕਿ ਮੈਂ ਇੱਕ ਚੁੰਨੀ ਤਾਂ ਰੰਗਣੀ ਆ ਤੇ ਇੱਕ ਪੁਰਾਣੀ ਚੁੰਨੀ ਨੂੰ ਵੀ ਰੰਗ ਚਾੜਨਾ ਆ। ਇਸ ਕਰਕੇ ਮੈਂ ਖੁੱਲਾ ਪਾਣੀ ਲੈ ਲਿਆ, ਯਾਨੀ ਕਿ ਇਹ ਵਾਲੇ ਦੋ ਸਟੀਲ ਵਾਲੇ ਡੱਬੇ ਆ, ਇਹ ਪਾ ਲਏ ਆ, ਇੰਨੇ ਕੁ ਸਾਈਜ਼ ਦੇ ਆ। ਤੇ ਇਸ ਵਿੱਚ ਹੁਣ ਆਪਾਂ ਪਾਉਣਾ ਹੈ ਰੰਗ, ਕਿਉਂਕਿ ਮੈਂ ਮੂੰਗੀ ਰੰਗ ਕਰਨਾ ਆ। ਤੇ ਇਹ ਆਪਾਂ ਰੰਗ ਲੈ ਕੇ ਆਂਦਾ ਆ, ਪੱਕਾ ਰੰਗ ਹੈ ਇਹ ਚੇਤਕ ਮਾਰਕਾ ਦਾ। ਪਾਣੀ ਨੂੰ ਪਹਿਲਾਂ ਉਬਲ ਦੇਵਾਂਗੇ ਆਪਾਂ। ਤੇ ਪਾਣੀ ਜਿਹੜਾ ਹੈ ਉਹ ਗਰਮ ਹੋ ਗਿਆ। ਹੁਣ ਇਸ ਵਿੱਚ ਆਪਾਂ ਇਹ ਮੂੰਗੀਆ ਰੰਗ ਹੈ ਜਿਹੜਾ, ਇਹ ਆਪਾਂ ਪਾਊਚ ਖੋਲ ਲਿਆ ਸੀਗਾ ਤੇ ਇਸ ਨੂੰ ਪਾ ਦਿੰਨੇ ਆ। ਇਸ ਨੂੰ ਆਪਾਂ ਇਸ ਤਰ੍ਹਾਂ ਲੱਕੜੀ ਦੇ ਨਾਲ ਚੰਗੀ ਤਰ੍ਹਾਂ ਹਿਲਾ ਦਿੰਨੇ ਆ ਵੀ ਤਾਂ ਕਿ ਰਲ ਜਵੇ ਚੰਗੀ ਤਰ੍ਹਾਂ। ਹੁਣ ਆਪਾਂ ਇਸ ਵਿੱਚ ਜਿਹੜਾ ਇਸ ਦੇ ਨਾਲ ਇਹ ਮਟੀਰੀਅਲ ਆਉਂਦਾ ਆ ਲੂਣ, ਯਾਨੀ ਕਿ ਰੰਗ ਨੂੰ ਪੱਕਾ ਕਰਨ ਵਾਸਤੇ, ਇਸ ਨੂੰ ਆਪਾਂ ਪਾ ਲੈਂਦੇ ਵਿੱਚ। ਬਹੁਤ ਵਧੀਆ ਸੌਖੇ ਤਰੀਕੇ ਨਾਲ ਹੀ ਚੁੰਨੀ ਰੰਗ ਕੇ ਤਿਆਰ ਹੋ ਜਾਂਦੀ ਔਰ ਬਹੁਤ ਸੋਹਣਾ ਡਿਜ਼ਾਈਨ ਜਿਹੜਾ ਬਣਦਾ ਆ। ਆਪਾਂ ਡਿਫਰੈਂਟ ਡਿਫਰੈਂਟ ਤਰ੍ਹਾਂ ਦੇ ਡਿਜ਼ਾਈਨ ਬਣਾ ਸਕਦੇ ਹਾਂ। ਇਸ ਤਰ੍ਹਾਂ ਆਪਾਂ ਇਸ ਨੂੰ ਚੰਗੀ ਤਰ੍ਹਾਂ ਘੋਲ ਦੇਣਾ ਵਿੱਚ। ਹੁਣ ਇਸ ਨੂੰ ਆਪਾਂ ਉਬਲਣ ਵਾਸਤੇ ਰੱਖ ਦਾਂਗੇ ਵੀ ਚੰਗੀ ਤਰ੍ਹਾਂ ਉਬਾਲਾ ਆ ਜਾਵੇ, ਤਾਂ ਕਿ ਚੰਗੀ ਤਰ੍ਹਾਂ ਜਿਹੜਾ ਰੰਗ ਮਿਕਸ ਹੋ ਜਾਵੇ। ਲਓ ਜੀ, ਰੰਗ ਆਪਾਂ ਉਬਲਣ ਵਾਸਤੇ ਰੱਖਤਾ। ਤੇ ਇਹ ਹੈਗਾ ਜੀ ਕੋਟਨ ਦਾ ਦੁਪੱਟਾ। ਇਸ ਤੇ ਆਪਾਂ ਮੂੰਗੀਆ ਤੇ ਚਿੱਟੇ ਰੰਗ ਦਾ ਜਿਵੇਂ ਡਿਜ਼ਾਈਨ ਬਣਾਉਣਾ ਆ। ਤੇ ਸਭ ਤੋਂ ਪਹਿਲਾਂ ਆਪਾਂ ਕੀ ਕਰਾਂਗੇ, ਜਿਵੇਂ ਇਹਦੀਆਂ ਚਾਰੇ ਖੁੰਝਾਂ ਆ ਉਹਨਾਂ ਤੇ ਗੰਢਾ ਦੇ ਲਾਂਗੇ ਨਾ ਇਸ ਤਰੀਕੇ ਨਾਲ।
ਇੱਕ ਸਾਈਡ ਤੇ ਦੇ ਲਿਆ, ਹੁਣ ਆਪਾਂ ਦੂਸਰੀ ਸਾਈਡ ਤੇ। ਲਓ ਜੀ, ਦੇਖ ਲਾਂਗੇ ਵੀ ਸੇਮ ਜਿਹਾ ਹੀ ਰਵੇ, ਕਿਉਂਕਿ ਫਿਰ ਡਿਜ਼ਾਈਨ ਜਿਹੜਾ ਆ ਉਹ ਸੇਮ ਆ ਜਾਊਗਾ। ਲਓ ਜੀ, ਇੱਕੋ ਜਿਹਾ ਕਰਤਾ ਇਹਨਾਂ ਨੂੰ। ਹੁਣ ਜਿਹੜਾ ਤੀਸਰੀ ਸਾਈਡ ਹੈ ਉਸ ਤੇ ਵੀ ਇਸ ਤਰ੍ਹਾਂ ਹੀ ਗੰਢ ਦੇ ਲੈਂਦੇ ਆ। ਚੌਥੀ ਸਾਈਡ ਤੇ ਵੀ ਦੇ ਲੈਂਦੇ ਆ। ਹੁਣ ਆਪਾਂ ਇਹਨਾਂ ਨੂੰ ਦੇਖ ਲਈਏ ਵੀ ਸੇਮ ਹੈ, ਇੱਕੋ ਜਿਹੀ ਆ ਗੰਢ। ਅਸੀਂ ਇਹਨਾਂ ਨੂੰ ਇੱਕੋ ਜਿਹੀ ਕਰ ਲਾਂਗੇ, ਬਿਲਕੁਲ ਇੱਕੋ ਜਿਹੀਆਂ ਹੀ ਆ, ਤਾਂ ਕਿ ਡਿਜ਼ਾਈਨ ਜਿਹੜਾ ਵਧੀਆ ਬਣ ਜੇ, ਹਨਾ। ਉਸ ਤੋਂ ਬਾਅਦ ਆਪਾਂ ਜਿਹੜਾ ਵਿਚਲਾ ਹਿੱਸਾ ਰਹਿ ਗਿਆ ਆ ਉੱਥੇ ਗੰਢ ਦੇਵਾਂਗੇ। ਹੁਣ ਇੱਥੇ ਆਪਾਂ ਦੇ ਲਾਂਗੇ ਗੰਢ। ਇਸ ਤਰੀਕੇ ਨਾਲ ਇਧਰਲੀ ਸਾਈਡ ਵੀ ਵਿਚਲੇ ਹਿੱਸੇ 'ਚ ਦੇ ਲਾਂਗੇ ਗੰਢ। ਲਓ ਜੀ, ਗੰਢਾਂ ਆਪਾਂ ਦੇ ਲਈਆਂ ਚੁੰਨੀ ਨੂੰ। ਤੇ ਹੁਣ ਤੱਕ ਦੇਖਦੇ ਆਪਣਾ ਪਾਣੀ ਵੀ ਜਿਹੜਾ ਆ ਉਬਲ ਗਿਆ ਹੋਣਾ, ਵਧੀਆ ਰਿੱਝ ਗਿਆ ਹੋਣਾ। ਇਧਰ ਆਪਾਂ ਚੁੰਨੀ ਤੇ ਗੰਢਾਂ ਤਾਂ ਦੇਤੀਆਂ, ਤੇ ਹੁਣ ਇਸ ਨੂੰ ਆਪਾਂ ਇਧਰ ਬਾਲਟੀ ਦੇ ਵਿੱਚ ਪਾਣੀ ਪਾ ਕੇ, ਥੋੜ੍ਹਾ ਜਿਹਾ ਖੁੱਲ੍ਹਾ ਪਾਣੀ ਪਾ ਕੇ ਇਸ ਨੂੰ ਭੇਂ ਲੈਣਾ ਆ ਚੁੰਨੀ ਨੂੰ। ਤੇ ਆਪਾਂ ਇੱਧਰ ਭੇਂਤੀ ਆ ਤਾਂ ਕਿ ਗਿੱਲੀ ਹੋ ਜਵੇ ਤੇ ਫਿਰ ਇਸ ਤੇ ਰੰਗ ਵਧੀਆ ਚੜ੍ਹ ਜਵੇ। ਲਓ ਜੀ, ਹੁਣ ਇਹ ਬਿਲਕੁਲ ਗਿੱਲੀ ਹੋ ਗਈ। ਹੁਣ ਇਸ ਨੂੰ ਆਪਾਂ ਚੰਗੀ ਤਰ੍ਹਾਂ ਨਿਚੋੜ ਲਾਂਗੇ। ਇੱਧਰ ਪਾਣੀ ਵੀ ਜਿਹੜਾ ਵਧੀਆ ਉਬਲ ਗਿਆ, ਮੈਂ ਗੈਸ ਦੀ ਫਲੇਮ ਕਰਤੀ ਸੀਗੀ ਘੱਟ, ਤੇ ਹੁਣ ਆਪਾਂ ਚੁੰਨੀ ਜਿਹੜੀ ਉਹ ਨਿਚੋੜ ਲਈ ਆ। ਹੁਣ ਇਸ ਵਿੱਚ ਇਸ ਨੂੰ ਪਾ ਦਿੰਨੇ ਆ, ਕਿਉਂਕਿ ਪਾਣੀ ਗਰਮ ਹੈ ਤੇ ਇਸ ਕਰਕੇ ਆਪਾਂ ਇਸ ਲੱਕੜੀ ਨਾਲ ਹੀ ਇਹਨੂੰ ਚੰਗੀ ਤਰ੍ਹਾਂ ਡੁਬੋਵਾਂਗੇ ਤੇ ਹਿਲਾਉਂਦੇ ਰਵਾਂਗੇ। ਇਸ ਤਰ੍ਹਾਂ ਆਪਾਂ ਇਹਨੂੰ ਹਿਲਾ ਹਿਲਾ ਕੇ ਚੰਗੀ ਤਰ੍ਹਾਂ, ਤਾਂ ਕਿ ਇਹਦੇ ਚੰਗੀ ਤਰ੍ਹਾਂ ਰੰਗ ਹੋ ਜਾਵੇ, ਸਾਰੇ ਇੱਕੋ ਜਿਹਾ ਰੰਗ ਚੜ੍ਹ ਜਾਊਗਾ ਇਸ ਤਰ੍ਹਾਂ। ਇਹ ਦੇਖੋ ਜੀ, ਵਧੀਆ ਰੰਗ ਹੋ ਰਿਹਾ।
ਤੇ ਪਾਣੀ ਥੋੜਾ ਜਿਹਾ ਮੈਂ ਜ਼ਿਆਦਾ ਤਾਂ ਪਾਇਆ ਸੀਗਾ ਕਿਉਂਕਿ ਇਸ ਤੋਂ ਬਾਅਦ ਇੱਕ ਪੁਰਾਣੀ ਚੁੰਨੀ ਆ ਜਿਹੜੀ, ਮੈਂ ਉਸ ਨੂੰ ਵੀ ਰੰਗ ਦੇਣਾ ਆ। ਉਸ ਦਾ ਰੰਗ ਥੋੜਾ ਜਿਹਾ ਹੋ ਗਿਆ ਆ ਲੋ, ਮਤਲਬ ਧੋ ਧੋ ਕੇ ਨਾ ਜਿਵੇਂ ਕੋਟਨ ਦਾ ਦੁਪੱਟਾ ਫਿੱਕਾ ਪੈ ਜਾਂਦਾ ਨਾ, ਡੇਲੀ ਆਪਾਂ ਯੂਜ਼ ਕਰਦੇ ਆ ਗਰਮੀ ਦੇ ਵਿੱਚ, ਤਾਂ ਕਰਕੇ। ਲੋ ਜੀ, ਇਸ ਤਰ੍ਹਾਂ ਆਪਾਂ ਦਸ ਮਿੰਟ ਤੱਕ ਇਸ ਨੂੰ ਹਿਲਾ ਲਾਂਗੇ ਤਾਂ ਕਿ ਕੋਈ ਵੀ ਇਹਦਾ ਚੁੰਨੀ ਦਾ ਖੂੰਜਾ ਵਗੈਰਾ ਕੋਈ ਰਹਿ ਨਾ ਜਾਵੇ ਰੰਗ ਕੀਤੇ ਬਿਨਾਂ। ਹੁਣ ਆਪਾਂ ਇਹਨੂੰ ਦਸ ਮਿੰਟ ਹੋ ਗਏ ਤੇ ਇਸ ਨੂੰ ਇਸ ਤਰ੍ਹਾਂ ਹੀ ਡੁਬੋ ਕੇ ਵਿੱਚ ਰੱਖ ਦਿੰਨੇ ਆ। ਦਸ ਕੁ ਮਿੰਟ ਤੱਕ ਪਈ ਰਹਿਣ ਦਾਂਗੇ, ਉਸ ਤੋਂ ਬਾਅਦ ਇਸ ਨੂੰ ਕੱਢਾਂਗੇ। ਲੋ ਜੀ, ਹੁਣ ਦਸ ਮਿੰਟ ਹੋ ਗਏ ਆ ਤੇ ਚੁੰਨੀ ਆਪਣੀ ਚੰਗੀ ਤਰ੍ਹਾਂ ਇਸ ਵਿੱਚ ਡੁੱਬ ਗਈ ਸੀਗੀ। ਹੁਣ ਇਸ ਨੂੰ ਆਪਾਂ ਕੱਢ ਲੈਂਦੇ ਆ। ਥੋੜਾ ਜਿਹਾ ਹਜੇ ਵੀ ਗਰਮੀ ਹੈ ਤੇ ਇਸ ਨੂੰ ਚੰਗੀ ਤਰ੍ਹਾਂ ਨਿਚੋੜ ਕੇ ਤਾਂ ਫਿਰ ਆਪਾਂ ਬਾਲਟੀ ਦੇ ਵਿੱਚ ਪਾ ਲੈਂਦੇ ਆ। ਲੋ ਜੀ, ਹੁਣ ਆਪਾਂ ਇਸ ਨੂੰ ਠੰਡੇ ਪਾਣੀ ਦੇ ਵਿੱਚ ਪਾ ਲਾਂਗੇ, ਇਸ ਤਰ੍ਹਾਂ ਵੀ ਇਸ ਦਾ ਰੰਗ ਜਿਹੜਾ ਐਕਸਟਰਾ ਨਿਕਲ ਜਵੇ। ਤੇ ਆਪਣੀ ਇੱਕ ਪੁਰਾਣੀ ਚੁੰਨੀ ਹਰੇ ਰੰਗ ਦੀ, ਮੂੰਗੀ ਰੰਗ ਦੀ ਸੀਗੀ ਤੇ ਇਹਦਾ ਰੰਗ ਜਿਹੜਾ ਡੱਲ ਜਿਹਾ ਹੋ ਗਿਆ, ਕਿਉਂਕਿ ਆਪਾਂ ਡੇਲੀ ਯੂਜ਼ ਕਰਦੇ ਆ ਨਾ ਚੁੰਨੀਆਂ, ਤਾਂ ਫਿਰ ਸੂਤੀ ਚੁੰਨੀਆਂ ਧੋਣੇ ਗਰਮੀ ਦੇ ਵਿੱਚ ਤਾਂ ਡੱਲ ਜਿਹੀਆਂ ਹੋ ਜਾਂਦੀਆਂ। ਤੇ ਇਸ ਨੂੰ ਵੀ ਹੁਣ ਮੈਂ ਗਿੱਲਾ ਕਰਕੇ ਇਹ ਜਿਹੜਾ ਰੰਗ ਬਚਿਆ ਇਸ ਵਿੱਚ ਡੁਬੋ ਦਿੰਨੀ ਆ। ਲਓ ਜੀ, ਇਹ ਚੁੰਨੀ ਵੀ ਮੈਂ ਗਿੱਲੀ ਕਰ ਲਈ ਤੇ ਇਸ ਤੇ ਬਸ ਜ਼ਿਆਦਾ ਤੇ ਚੜਾਉਣਾ ਨਹੀਂਗਾ ਰੰਗ ਹੈ ਨਾ, ਥੋੜੇ ਜਿਹੇ ਨਾਲ ਹੀ ਵਧੀਆ ਹੋ ਜੂਗੀ। ਤੇ ਇਸ ਨੂੰ ਵੀ ਇਸ ਵਿੱਚ ਮੈਂ ਡੋਬ ਦਿੰਨੀ ਆ। ਪਾਣੀ ਨੂੰ ਥੋੜਾ ਜਿਹਾ ਮੈਂ ਹੋਰ ਗਰਮ ਰੱਖਤਾ ਸੀ ਦੁਬਾਰਾ, ਇੰਨੇ ਨਾਲ ਗੂੜੀ ਹੋ ਜੂਗੀ ਇਹ ਵਧੀਆ। ਚਲੋ ਜੀ, ਇਹਨੂੰ ਵੀ ਆਪਾਂ ਦਸ ਮਿੰਟ ਤੱਕ ਰੱਖ ਦਿੰਨੇ ਆ। ਤਦ ਤੱਕ ਉਸ ਚੁੰਨੀ ਨੂੰ ਆਪਾਂ ਠੰਡਾ ਕਰਕੇ ਉਸ ਦੀਆਂ ਗੰਢਾਂ ਖੋਲਦੇ ਆ। ਲੋ ਜੀ, ਹੁਣ ਇਹ ਪਾਣੀ ਬਿਲਕੁਲ ਠੰਡਾ ਹੋ ਗਿਆ। ਐਕਸਟਰਾ ਪਾਣੀ ਨੂੰ ਆਪਾਂ ਡੋਲਤਾ ਤੇ ਹੁਣ ਆਪਾਂ ਇਹਦੀਆਂ ਗੰਢਾਂ ਖੋਲ ਲੈਂਦੇ ਆ। ਪਹਿਲਾਂ ਥੋੜਾ ਜਿਹਾ ਨਿਚੋੜ ਲਈਏ ਇਸ ਨੂੰ ਚੰਗੀ ਤਰ੍ਹਾਂ।
ਹੁਣ ਇਸ ਦੀਆਂ ਗੰਢਾਂ ਖੋਲ੍ਹਦੇ ਹਾਂ ਆਪਾਂ, ਗੰਢਾਂ ਖੋਲ੍ਹ ਕੇ ਫਿਰ ਤੁਹਾਨੂੰ ਦਿਖਾਉਂਦੀ ਹਾਂ ਮੈਂ ਡਿਜ਼ਾਈਨ। ਇਹ ਜਿਹੜੀ ਪੁਰਾਣੀ ਚੁੰਨੀ ਆਪਾਂ ਡੋਬੀ ਸੀਗੀ, ਉਹਨੂੰ ਵੀ ਹੋ ਗਏ ਦਸ ਮਿੰਟ, ਤੇ ਹੁਣ ਇਸ ਨੂੰ ਆਪਾਂ ਕੱਢ ਕੇ ਤੇ ਇਸ ਨੂੰ ਵੀ ਆਪਾਂ ਠੰਡੇ ਪਾਣੀ 'ਚ ਪਾ ਕੇ ਤੇ ਫਿਰ ਨਿਚੋੜ ਲੈਂਦੇ ਹਾਂ। ਦੇਖੋ, ਇਸ ਦਾ ਵੀ ਰੰਗ ਗੂੜਾ ਵਧੀਆ ਹੋ ਗਿਆ। ਲਓ ਜੀ, ਚੁੰਨੀ ਰੰਗ ਹੋਣ ਤੋਂ ਬਾਅਦ ਕਿੰਨਾ ਪਿਆਰਾ ਡਿਜ਼ਾਈਨ ਆਇਆ ਤੇ ਅੱਜ ਮੌਸਮ ਵੀ ਬਹੁਤ ਵਧੀਆ ਹੋ ਗਿਆ। ਇੱਥੇ ਹੁਣ ਹਨੇਰੀ ਚੱਲ ਪਈ ਸੀਗੀ ਤੇ ਮੈਂ ਸੋਚਿਆ ਵੀ ਗਿੱਲੀ ਚੁੰਨੀ ਆ, ਇਸੇ ਤੇ ਰੇਤਾ ਪੈ ਜਾਊਗਾ, ਇਸ ਕਰਕੇ ਮੈਂ ਇਸ ਨੂੰ ਸੁਕਾ ਕੇ ਤਹਿ ਲਾ ਕੇ ਰੱਖ ਦਿੰਨੀ ਆ। ਤਾਂ ਤੁਸੀਂ ਦੇਖ ਰਹੇ ਹੋ ਲਹਿਰੀ ਵਾਲਾ ਡਿਜ਼ਾਈਨ ਕਿੰਨਾ ਪਿਆਰਾ ਲੱਗ ਰਿਹਾ, ਬਹੁਤ ਸੋਹਣਾ ਲੱਗ ਰਿਹਾ ਆ। ਮੈਂ ਇੱਥੇ ਤਾਰ ਦੇ ਚਿਮਟੀਆਂ ਲਾ ਕੇ ਤੇ ਇਸ ਨੂੰ ਸੁਕਾ ਰਹੀ ਸੀਗੀ। ਮੇਰੇ ਮਨ ਨੂੰ ਬਹੁਤ ਵਧੀਆ ਜਿਹਾ ਲੱਗਿਆ ਵੀ ਬੜਾ ਸੋਹਣਾ ਰੰਗ ਆਇਆ, ਕਿੰਨਾ ਪਿਆਰਾ ਲੱਗ ਰਿਹਾ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਜੀ ਕਿਵੇਂ ਲੱਗ ਰਿਹਾ ਇਹ ਡਿਜ਼ਾਈਨ। ਸਾਈਡਾਂ ਤੇ ਵੀ ਆ ਤੇ ਦੋ ਵਿਚਾਲੇ ਆ, ਜਿਸ ਤਰ੍ਹਾਂ ਆਪਾਂ ਉਸ ਨੂੰ ਗੰਢਾਂ ਦਿੱਤੀਆਂ ਸੀ ਉਸੇ ਤਰ੍ਹਾਂ ਡਿਜ਼ਾਈਨ ਤਿਆਰ ਹੋ ਗਿਆ ਆ। ਚਿੱਟਾ ਮੈਂ ਜ਼ਿਆਦਾ ਨਹੀਂ ਰੱਖਿਆ, ਜੇ ਤੁਸੀਂ ਚਿੱਟਾ ਜ਼ਿਆਦਾ ਰੱਖਣਾ ਹੈ ਤਾਂ ਤੁਸੀਂ ਜ਼ਿਆਦਾ ਵੀ ਰੱਖ ਸਕਦੇ ਹੋ, ਫਿਰ ਤੁਸੀਂ ਗੰਢਾਂ ਨੂੰ ਥੋੜ੍ਹਾ ਜਿਹਾ ਕੱਸਣਾ ਹੁੰਦਾ ਜ਼ਿਆਦਾ। ਤੇ ਲਓ ਜੀ, ਹੁਣ ਆਪਾਂ ਇਸ ਨੂੰ ਸੁਕਾ ਕੇ ਮੈਂ ਕਿਹਾ ਤਹਿ ਲਾ ਕੇ ਰੱਖ ਦਈਏ। ਤੇ ਅੱਜ ਵਾਲੀ ਵੀਡੀਓ ਤੁਹਾਨੂੰ ਜਰਾ ਵੀ ਪਸੰਦ ਆਈ ਹੋਵੇ, ਥੋੜ੍ਹੀ ਜਿਹੀ ਵੀ ਪਸੰਦ ਆਈ ਹੋਵੇ ਤੇ ਲਾਈਕ, ਸ਼ੇਅਰ, ਕਮੈਂਟ ਕਰ ਦੇਣਾ। ਚੈਨਲ ਤੇ ਪਹਿਲੀ ਵਾਰ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਹੋਰ ਵੀਡੀਓਜ਼ ਦੇਖਣ ਵਾਸਤੇ ਬੈਲ ਆਈਕਨ ਨੂੰ ਪ੍ਰੈਸ ਕਰ ਦੇਣਾ ਤਾਂ ਕਿ ਨੋਟੀਫਿਕੇਸ਼ਨ ਪਹੁੰਚ ਸਕੇ ਸਾਰਿਆਂ ਨੂੰ। ਸਤਿ।